ਕੱਲ ਵੀ ਡੌਕੇ ਵਾਲੀ ਸਾਈਡ ਤੇ ਹਰ ਪਿੰਡ ਚੇਕ ਕੀਤਾ ਅੱਜ ਮੈਂ ਇਸ ਸਾਈਡ ਤੇ ਜਾਵਾਂਗਾ ਮੈਂ ਆਪਣੀ ਜਨਤਾ ਵਾਸਤੇ ਕਿ ਹੌਸਲੇ ਉਹਨਾਂ ਦੇ ਬੁਲੰਦ ਰਹਿਣ ਮਨੋਬਲ ਕਿਸੇ ਦਾ ਥੱਲੇ ਨਾ ਡੱਗੇ ਫੌਜ ਉਹਨਾਂ ਦੇ ਸਾਥ ਹੈ ਸਰਕਾਰਾਂ ਆਪੇ ਸੈਂਟਰ ਆ ਚਾਹੇ ਪੰਜਾਬ ਆ ਉਹਨਾਂ ਦੇ ਨਾਲ ਖੜੀਆਂ ਨੇ ਅਸੀਂ ਉਹਨਾਂ ਦੇ ਹੌਸਲੇ ਬੁਲੰਦ ਕਰਨ ਵਾਸਤੇ ਤੇ ਉਹਨਾਂ ਨੂੰ ਡੱਟੇ ਰਹਿਣ ਵਾਸਤੇ ਮੈਂ ਕੱਲ ਉੱਥੇ ਗਿਆ ਸੀਗਾ ਡੌਕੇ ਤੇ ਵਕਤੇ ਹੀ ਲੋਕਾਂ ਨੇ ਇਟਾਲੀਅਨ ਟੂਲੀਆਂ ਭਰੀਆਂ ਸੀ ਜਾ ਇਹ ਕੋਣ ਸਾਰੇ ਉਸ ਤੇ ਰੁਕਦੇ ਇਹ ਸਾਡਾ ਫਰਜ਼ ਆ ਸਾਨੂੰ ਲੋਕਾਂ ਨੇ ਇਹ ਨਾਮ ਮਨ ਬਖਸ਼ਿਆ ਐਂਡ ਤੱਕ ਇਹਨਾਂ ਦੇ ਨਾਲ ਰਾਂਗੇ ਆਉਂਦੇ ਜਾਂਦੇ ਰਾਂਗੇ ਫੌਜ ਦੇ ਨਾਲ ਪਿਛਲੇ ਹਰ ਤੋਂ ਤੁਸੀਂ ਤੇ ਛੋਟੇ ਛੋਟੇ ਹੁਣੇ 65 677 ਜੇ ਕੰਟੀਨਰ ਲਗਾਈਆਂ ਹੋਈਆਂ ਸੀ ਹੁਣ ਵੀ ਪ੍ਰਬੰਧ ਕਰ ਰਹੇ ਹਾਂ ਕਿ ਤਿੰਨ ਚਾਰ ਕੰਟੀਨਰ ਹੋਣ ਫੌਜ ਦੇ ਆਉਣ ਧਿਆਨ ਸਾਰਿਆਂ ਨੂੰ ਚਾਹ ਪਾਣੀ ਹੌਸਲੇ ਬਣਾ ਦੇ ਬੜਾ ਵਾਸਤੇ ਅਸੀਂ ਇਹ ਕੰਮ ਕਰਦੇ ਜਾਣਾ ਥੈਂਕ ਯੂ ਲੋਕਾਂ ਨੂੰ ਮੇਰੇ ਕਿਸ ਤਰੀਕੇ ਦਾ ਹੌਲੇ ਬਿਟਾਣਾ ਦੇਖੋ ਲੜਾਈ ਦਾ ਤਾਂ ਡਰ ਹੁੰਦਾ ਹੀ ਆ ਭਰਾ ਭਰਾ ਲੜਦੇ ਹੋਣ ਤੇ ਸਾਰੇ ਡਰੇ ਪਏ ਹੁੰਦੇ ਆ ਠੀਕ ਹੈ ਨਾ ਇਹ ਵੀ ਲੜਾਈ ਹੈ ਇਹ ਯੁੱਧ ਹੋਰ ਤਰ੍ਹਾਂ ਦਾ ਉਹ ਤੇ ਦੇਖਿਆ ਨਾ ਬਾਰਡਰ ਤੇ ਲੋਕ ਖੜੇ ਆ ਸਾਡੇ ਕੰਮ ਅਸੀਂ ਉਧਰ ਸ਼ਹਿਰ ਚ ਸ਼ਹਿਰ ਤੇ ਲੜਨਾ ਹੈ ਠੀਕ ਹੈ ਨਾ ਪਿਛਲੀਆਂ ਲੜਾਈਆਂ ਨਾਲੋਂ ਇਹ ਲੜਾਈ 'ਚ ਫਰਕ ਹੋਏਗਾ ਲੇਕਿਨ ਸਾਡਾ ਕੰਮ ਜਿਹੜਾ ਵਾ ਉਹ ਇਹ ਹੈ ਕਿ ਫੌਜ ਦੇ ਹੌਂਸਲੇ ਵੀ ਬਲੰਦ ਰੱਖਣਾ ਹੈ ਠੀਕ ਮਨੋਬਲ ਉੱਚੇ ਰੱਖਣਾ ਹੈ ਹਲਾਤਾਂ ਦਾ ਮੁਕਾਬਲਾ ਕਰਨ ਲਈ ਸਾਰੇ ਕਿਰਿੜਤਾ ਦੇ ਨਾਲ ਖੜੇ ਆ ਗਏ ਗੁਰੂ ਫਤਿਹ ਪੀਐਸਪੀ ਅਧਿਕਾਰੀਆਂ ਨੂੰ ਕਿਹਦੀ ਜੀ ਪੀਐਸਪੀ ਅਧਿਕਾਰੀਆਂ ਨਾਲ ਕੀ ਗੱਲ ਬੁਲੰਦ ਹੈ ਉਹਨਾਂ ਦੀ ਗੱਲਬਾਤ ਬੁਲੰਦ ਖੜੇ ਨੇ ਤਗੜੇ ਆ ਜੋ ਹੋਏਗਾ ਵੇਖੀ ਜਾਏਗੀ ਉੱਪਰ ਵਾਲਾ ਕੋਈ ਨਾਲ ਹੈ ਨਾ ਸਾਡੇ ਤੁਸੀਂ ਕੀ ਸਪੁੱਸ਼ਨੇ ਚਾਹੁੰਦੇ ਹਾਲ ਕਹਿੰਦੇ ਵਿਧਾਇਕ ਜੀ ਤੁਸੀਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਕੀ ਕਰਨਾ ਚਾਹੋਗੇ ਬਤੋਂ ਦੱਸ ਚੁੱਕਾ ਲੋਕੀ ਗਰ ਰਹੇ ਨੇ ਪੈਨਿਕ ਹੋ ਦੇਖੋ ਮੈਂ ਤੁਹਾਨੂੰ ਇੱਕ ਉਧਰ ਕੀ ਕਰ ਦੇਣੀ ਭਰਾ ਭਰਾ ਜਿਹੜਾਈ ਹੁੰਦੀ ਹੈ ਨਾ ਘਰ ਤੇ ਉੱਚ ਵੀ ਸਾਰੇ ਬੱਚੇ ਕੋਈ ਉੱਥੇ ਕਮਰੇ ਚ ਵੜ ਜਾਣੇ ਕੋਸ਼ਿਸ਼ ਕਰੰਦਾ ਇਹ ਲੜਾਈ ਆ ਥੋੜਾ ਬੂਤਾ ਤੇ ਅਸਲ ਤਾਂ ਹੁੰਦਾ ਦੇਖ ਅਸੀਂ ਆਪਣਾ ਫਰਜ਼ ਜਿਹੜਾ ਉਦਾਹ ਕਰ ਰਹੇ ਆ ਕਿ ਜਿੱਤੇ ਫੌਜ ਨੂੰ ਮਿਲਣਗੇ ਤੇ ਉਹਨਾਂ ਦੇ ਨਾਲ ਅਸੀਂ ਜਦੋਂ ਵੀ ਗੱਲ ਬਾਤ ਹੁੰਦੀ ਹੈ ਹੌਸਲੇ ਬਲੰਦ ਕਰਨ ਵਾਸਤੇ ਮਤਲਬ ਬੂਸਟ ਅਪ ਕਰਨ ਵਾਸਤੇ ਅਸੀਂ ਇਹ ਕੰਮ ਕਰਦੇ ਆ ਕਰਦੇ ਰਾਂਗੇ ਲੋਕਾਂ ਦਾ ਵੀ ਫੌਜ ਦਾ ਵੀ ਜੀ ਸਰਕਾਰ ਦੇ ਨੁਮਾਇੰਦੇ ਜੇ ਵੇਖਿਆ ਗਿਆ ਕਿ ਕੱਲ ਦੀ ਜਿਹੜੀ ਕਾਲਾ ਬਜਾਰੀ ਦੀ ਦੁਕਾਨਦਾਰਾਂ ਕੋਲ ਕੋਈ ਲੋਕਾਂ ਨੂੰ ਕੀਤੀ ਜਾ ਰਹੀ ਜਿਹੜਾ ਪੈਨਿੰਗ ਮੋਲ ਬਣਾਇਆ ਉਹਨੂੰ ਪੈਨਕ ਨਹੀਂ ਸੀਗਾ ਨੌਂ ਸੇ 80 ਪੈਨਿਕ ਜਦੋਂ ਇਕਦਮ ਚੀਜ਼ ਆ ਜੇ ਨਾ ਉਹ ਤਾਂ ਦੁਕਾਨਾਂ ਹੈ ਜਦੋਂ ਜਕਦਮ ਚਾਰ ਦਿਨ ਬੈਂਕ ਨਾਲ ਫੁੱਲੇ ਤੇ ਬੈਂਕ ਚ ਆਪਾਂ ਦੇ ਚੈੱਕ ਹੀ ਨਹੀਂ ਲੱਗਦੇ ਘੰਟੇ ਲੱਗ ਜਾਂਦੇ ਨੇ ਉਹ ਹਾਲ ਸੀ ਕਿ ਲੋਕਾਂ ਨੂੰ ਜਕਦਮ ਮਹਿਸੂਸ ਹੋਇਆ ਇਕਦਮ ਸਾਰੇ ਜਿਹੜੇ ਨਾ ਦੁਕਾਨਾਂ ਤੇ ਆ ਕੇ ਆ ਕੇ ਇਸ ਕਰਕੇ ਪੈਨਿਕ ਨਹੀਂ ਸੀ ਕੋਈ ਕਿਸੇ ਦੇ ਚਿਹਰੇ ਨਹੀਂ ਉਤਰੇ ਹੋਏ ਸੀ ਸਿਰਵਾਰੀ ਆਪਣੀ ਡਿੱਗਦੀ ਤੇ પેટ્રોલ ਪੰਪਾਂ ਤੇ ਵੀ ਹਾਲ ਸੀ ਕੀ ਹੁੰਦਾ ਇਹ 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 ਸੁਭਾਵਕ ਕਹਿ ਜੀ ਨੂੰ ਕਹਿੰਦੇ ਨਾ ਸੁਭਾਵਕ ਹੈ ਹੁੰਦਾ ਓਕੇ